ਕਿਸਾਨਾਂ ਵੱਲੋਂ ਅੱਜ ਦੇ ਦਿਨ ਦਿੱਲੀ ਕੂਚ ਕਰਨ ਦਾ ਫੈਸਲਾ ਕੀਤਾ ਗਿਆ। ਉਸ ਤੋਂ ਪਹਿਲਾਂ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਅਕਸਰ ਇਸ ਰੋਡ ਤੇ, ਕਿਉਂਕਿ ਬਨੂੜ ਤੋਂ ਸ਼ੰਭੂ ਦੇ ਵੱਲ ਜਾਂਦਾ ਹੈ, ਇੱਥੇ ਅਸੀਂ ਜਿਹੜੀ ਬੈਰੀਕੇਡਿੰਗ ਨਹੀਂ ਦੇਖਦੇ ਸੀਗੇ, ਇਸ ਤਰੀਕੇ ਨਾਲ ਨਾਕਾ ਨਹੀਂ ਦੇਖਦੇ ਸੀ, ਲੇਕਿਨ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਹੈ। ਕਿਉਂ? ਤੁਹਾਨੂੰ ਦੱਸ ਦਿੰਦੇ ਹਾਂ ਕਿ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਬੀਤੇ ਦਿਨ ਪੱਤਰ ਲਿਖਿਆ ਗਿਆ ਸੀ। ਕਿਹਾ ਗਿਆ ਸੀਗਾ ਕਿ ਇਨਪੁਟਸ ਮਿਲ ਰਹੇ ਨੇ ਕਿ ਜਿਹੜੇ ਕਿਸਾਨ ਨੇ ਉਹ ਜੇਸੀਬੀ, ਪੋਕਲੇਨ ਅਤੇ ਹੋਰ ਹੈਵੀ ਵਾਹੀਕਲ ਜਿਹੜੇ ਆ ਉਹ ਲੈ ਕੇ ਆ ਰਹੇ ਨੇ, ਤਾਂ ਜੋ ਹਰਿਆਣਾ ਪਾਸੇ ਜਿਹੜੀ ਬੈਰੀਕੇਡਿੰਗ ਕੀਤੀ ਗਈ ਹੈ ਉਸ ਨੂੰ ਤੋੜਿਆ ਜਾਵੇ, ਉਸ ਨੂੰ ਰੋਕਣ ਦੇ ਲਈ ਜਿਹੜੇ ਹੈ ਪੁਖਤਾ ਪ੍ਰਬੰਧ ਕੀਤੇ ਜਾਣ, ਜਿਸ ਨੂੰ ਦੇਖਦੇ ਹੋਏ ਕਿਹਾ ਗਿਆ ਕਿ ਜੇਕਰ ਲੋੜ ਪਏ ਨਾਕੇ ਲਗਾਏ ਜਾਣ ਜਾਂ ਫਿਰ ਪੈਟਰੋਲਿੰਗ ਕੀਤੀ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਹੈ ਉਹ ਇੱਥੇ ਪਹੁੰਚੇ ਹੋਏ ਨੇ, ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ ਤੇ ਸਾਰੇ ਅਸੈਂਬਲ ਵੀ ਇੱਥੇ ਹੋਏ ਸੀ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ। ਸਾਰੇ ਹੀ ਐਸਐਸਪੀਜ਼ ਅਤੇ ਕਮਿਸ਼ਨਰਸ ਨੂੰ ਇਹ ਹਿਦਾਇਤਾਂ ਦਿੱਤੀਆਂ ਗਈਆਂ ਸੀ ਕਿ ਉਹ ਇਹ ਚੀਜ਼ਾਂ ਦੇਖਣ ਕਿ ਜਿਹੜੇ ਵੀ ਲੋਕ ਖਾਸ ਕਰ shambhu border, ਖਨੌਰੀ ਜਾਂ ਫਿਰ ਡੱਬਵਾਲੀ ਬਾਰਡਰ ਪਹੁੰਚ ਰਹੇ ਨੇ, ਉਹ ਕਿਸ ਟਰਾਂਸਪੋਰਟ ਦੇ ਰਾਹੀਂ ਪਹੁੰਚ ਰਹੇ ਨੇ ਅਤੇ ਜਿਹੜੇ ਵੀ ਹੈਵੀ ਵਾਹੀਕਲ ਦੀ ਗੱਲ ਕਰੀਏ, ਚਾਹੇ ਜਿਸ ਦੇ ਵਿੱਚ ਜੇਸੀਬੀ ਹੋਣ, ਪੋਕਲੇਨ ਹੋਣ, ਟਿੱਪਰ ਹੋਣ, ਉਹ ਨਜ਼ਰ ਨਾ ਆਉਣ। ਤੇ ਫਿਲਹਾਲ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ shambhu border ਦੇ ਨਾਲ ਲੱਗਦੇ ਬਨੂੜ ਤੋਂ ਜਦ ਅਸੀਂ ਸ਼ੰਭੂ ਆਂਦੇ, ਉੱਥੋਂ ਦੀ ਤਸਵੀਰ ਹੈ ਜਿੱਥੇ ਕਿ ਬੈਰੀਕੇਡਿੰਗ ਕੀਤੀ ਗਈ ਹੈ ਤੇ ਲਗਾਤਾਰ ਜਿਹੜੇ ਆਦੇਸ਼ ਹੈ ਉਹ ਜਾਰੀ ਕੀਤੇ ਗਏ ਨੇ ਪੰਜਾਬ ਦੇ ਡੀਜੀਪੀ ਵੱਲੋਂ। ਹਾਲਾਂਕਿ ਹਰਿਆਣਾ ਦੀ ਗੱਲ ਕੀਤੀ ਜਾਵੇ ਤੇ ਹਰਿਆਣਾ ਪਾਸੋਂ ਤਿੰਨ ਲੇਅਰ ਦੀ ਸੁਰੱਖਿਆ ਦੀ ਪ੍ਰੋਟੈਕਸ਼ਨ, ਅਸੀਂ ਕਹਿ ਸਕਦੇ ਹਾਂ 3 ਲੇਅਰ ਪ੍ਰੋਟੈਕਸ਼ਨ ਕੀਤੀਆਂ ਗਈਆਂ ਨੇ ਤੇ ਕਿਸਾਨਾਂ ਦੀ ਗੱਡੀਆਂ ਵੀ ਪਹੁੰਚ ਰਹੀ। ਹਾਲਾਂਕਿ ਜਿਹੜੇ ਲੋਕ ਗੱਡੀਆਂ ਦੇ ਵਿੱਚ ਆ ਰਹੇ ਨੇ ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ ਹੈ, ਲੇਕਿਨ ਜਿਹੜੀ ਹੈਵੀ ਵਾਹੀਕਲ ਨੇ, ਜਿਸ ਦੇ ਵਿੱਚ ਟਿੱਪਰ ਹੈ ਜਾਂ ਜੇਸੀਬੀ, ਪੋਕਲੇਨ ਹੈ, ਉਹਨਾਂ ਨੂੰ ਜ਼ਰੂਰ ਰੋਕਿਆ ਜਾ ਰਿਹਾ ਹੈ ਕਿ ਉਹ ਜਿਹੜੇ ਹੈ ਇੱਥੇ ਨਾ ਪਹੁੰਚਣ। ਤੇ ਇਹ ਤਸਵੀਰਾਂ ਤੁਸੀਂ ਦੇਖੋ ਜਿਹੜੀ ਹੈ ਬਾਰਡਰ ਦੀ ਹੈ। ਇਹ ਤਸਵੀਰਾਂ ਤੁਹਾਨੂੰ ਇੱਥੇ ਨਹੀਂ ਬਲਕਿ ਹਰ ਇੱਕ ਪੰਜਾਬ ਹਰਿਆਣਾ ਦੇ ਬਾਰਡਰ ਦੇ ਕੋਲ ਮਿਲਣਗੀਆਂ। ਹਾਲਾਂਕਿ ਹੁਣ ਤਾਂ ਪੰਜਾਬ ਭਰ ਦੇ ਕਈ ਏਰੀਆਜ਼ ਦੇ ਵਿੱਚ ਅਜਿਹੀ ਤਸਵੀਰਾਂ ਨਜ਼ਰ ਆਉਣਗੀਆਂ। ਤੇ ਹੁਣ ਇੱਕ ਤਸਵੀਰ ਇੱਥੇ ਦਿਖਾਈ, ਇਸ ਤੋਂ ਅੱਗੇ ਜਿਹੜਾ ਹੈ ਉਹ ਅੰਦੋਲਨ ਦੀ ਸ਼ੁਰੂਆਤ ਹੋ ਜਾਏਗੀ, ਹੋ ਜਾਂਦੀ ਹੈ, ਕਿਉਂਕਿ ਟਰੈਕਟਰ ਟਰਾਲੀਆਂ ਜਿਹੜੀ ਹੈ ਉਹ ਪਿੱਛੋਂ ਤੋਂ ਲੱਗਣੀ ਸ਼ੁਰੂ ਹੋ ਜਾਏਗੀ, ਕਿਉਂਕਿ ਅੱਜ ਮੌਸਮ ਵੀ ਧੁੰਦ ਭਰਿਆ ਹੈ ਤੇ ਹੁਣ ਮੌਸਮ ਕਦੋਂ ਤੱਕ ਠੀਕ ਹੋਏਗਾ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਲੇਕਿਨ ਤਿਆਰੀ ਜਿਹੜੀ ਹੈ ਉਹ ਪੁਲਿਸ ਵੱਲੋਂ ਪੂਰੀ ਕੀਤੀ ਗਈ ਹੈ ਤੇ ਦੂਜੇ ਪਾਸੇ ਕਿਸਾਨ ਵੀ ਤਿਆਰ ਨੇ ਦਿੱਲੀ ਕੂਚ ਕਰਨ ਦੇ ਲਈ। ਦੇਖਦੇ ਹਾਂ ਕਿ ਆਖਿਰ ਅੱਜ ਕੀ ਕੁਝ ਰਹਿੰਦਾ ਹੈ।